ਉਹ ਲਿਵ ਜੋੜ ਕੇ ਤੇ ਪਲਕਾਂ ਨੂੰ ਮੋੜ ਕੇ, ਲਿਵ ਜੋੜ ਕੇ ਤੇ ਪਲਕਾਂ ਨੂੰ ਮੋੜ ਕੇ, ਜੋ ਨਾਨਕ ਦਾ ਨਾਮ ਜਪਦੇ।
ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਿਲਾਂ ਤੋਂ ਪਾਰ ਟੱਪਦੇ। ਉਹ ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਿਲਾਂ ਤੋਂ
ਪਾਰ ਟੱਪਦੇ। ਉਹ ਮੰਨਿਆ ਗੁਰੂ ਜੀ ਨੇ ਪੁਰਖ ਅਕਾਲ ਜੀ, ਹੱਲ ਹੋ ਗਏ ਉਹਦੇ ਸਾਰੇ ਹੀ ਸਵਾਲ ਜੀ।
ਮੰਨਿਆ ਗੁਰੂ ਜੀ ਨੇ ਪੁਰਖ ਅਕਾਲ ਜੀ, ਹੱਲ ਹੋ ਗਏ ਉਹਦੇ ਸਾਰੇ ਹੀ ਸਵਾਲ ਜੀ।
ਉਹ ਭੀਖ ਮੰਗਦੇ ਉਹ ਪੀਰ ਦੇ ਦੁਆਰੇ ਤੋਂ, ਭੀਖ ਮੰਗਦੇ ਉਹ ਗੁਰੂ ਦੇ ਦੁਆਰੇ ਤੋਂ, ਤੇ ਮੰਗਤੇ ਨੀ ਲੱਪ ਲੱਪਦੇ।
ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਿਲਾਂ ਤੋਂ ਪਾਰ ਟੱਪਦੇ।
ਉਹ ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਿਲਾਂ ਤੋਂ ਪਾਰ ਟੱਪਦੇ। ਸਾਧ ਹੋ ਕੇ ਜੇ ਸਰੀਰ ਨਾ ਸੁਧਾਰਿਆ, ਕਾਹਦਾ ਫਕਰ ਜੋ ਫਿਕਰਾਂ ਨੇ ਮਾਰਿਆ। ਸਾਧ ਹੋ ਕੇ ਜੇ ਸਰੀਰ ਨਾ ਸੁਧਾਰਿਆ,
ਕਾਹਦਾ ਫਕਰ ਜੋ
ਫਿਕਰਾਂ ਨੇ ਮਾਰਿਆ। ਜੋ ਸੰਤ ਉਹ ਰਹਿੰਦੇ ਸੰਤੋਖ ਤੇ, ਜੋ ਸੰਤ ਉਹ ਰਹਿੰਦੇ ਸੰਤੋਖ ਤੇ, ਖਿਆਲਾਂ ਵਿੱਚ ਨਹੀਂਓ ਖੱਪਦੇ।
ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਿਲਾਂ ਤੋਂ ਪਾਰ ਟੱਪਦੇ।
ਉਹ ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਿਲਾਂ ਤੋਂ ਪਾਰ ਟੱਪਦੇ। ਜਿਹਦਾ ਪੈ ਗਿਆ ਜਰਾਨਾ ਭਗਵਾਨ ਨਾ, ਮੱਥਾ ਮਾਰੇ ਨਾ ਉਹ ਵੇਦ ਤੇ ਪੁਰਾਣ ਨਾ।
ਜਿਹਦਾ ਪੈ ਗਿਆ ਜਰਾਨਾ ਭਗਵਾਨ ਨਾ, ਮੱਥਾ ਮਾਰੇ ਨਾ ਉਹ ਵੇਦ ਤੇ ਪੁਰਾਣ ਨਾ।
ਖਹਿੜਾ ਛੱਡ ਕੇ ਉਹ ਮਕਰ ਦੀ ਨਮਾਜ਼ ਦਾ, ਖਹਿੜਾ ਛੱਡ ਕੇ ਉਹ ਮਕਰ ਦੀ ਨਮਾਜ਼ ਦਾ, ਮੁਸੱਲਿਆਂ ਦੇ ਥੱਲੇ ਠੱਪਦੇ।
ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਿਲਾਂ ਤੋਂ ਪਾਰ ਟੱਪਦੇ।
ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਿਲਾਂ ਤੋਂ ਪਾਰ ਟੱਪਦੇ।
ਉਹ ਪੂਜੇ ਜੰਡ ਬੋਹੜ ਪਿੱਪਲ ਕਰੀਰ ਨਹੀਂ, ਰਿਧੀ ਸਿੱਧੀ ਵਿੱਚ ਫਸਦੇ ਫਕੀਰ ਨਹੀਂ। ਪੂਜੇ ਜੰਡ ਬੋਹੜ ਪਿੱਪਲ
ਕਰੀਰ ਨਹੀਂ, ਰਿਧੀ ਸਿੱਧੀ ਵਿੱਚ ਫਸਦੇ ਫਕੀਰ ਨਹੀਂ।
ਲਾ ਕੇ ਜੇਠ ਦੇ ਮਹੀਨੇ ਵਿੱਚ ਧੂਣੀਆਂ, ਲਾ ਕੇ ਜੇਠ ਦੇ ਦੁਪਹਿਰੇ ਵਿੱਚ ਧੂਣੀਆਂ, ਤੇ ਅੱਗ ਨਾਲ ਨਹੀਂਓ ਤਪਦੇ।
ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਲਾਂ ਤੋਂ ਪਾਰ ਟੱਪਦੇ। ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ
ਮੰਜ਼ਲਾਂ ਤੋਂ ਪਾਰ ਟੱਪਦੇ। ਛੱਡ ਦੇ ਵ ਪੂਜਣੀ ਜੋ ਨਾਗ ਵਰਮੀ, ਫੜੇ ਨਾ ਵਿਚਾਰੇ ਨੇ ਮੁਕਤ ਕਰਨੀ। ਛੱਡ ਦੇ ਵ ਪੂਜਣੀ ਜੋ ਨਾਗ ਵਰਮੀ, ਫੜੇ ਨਾ ਵਿਚਾਰੇ ਨੇ ਮੁਕਤ ਕਰਨੀ। ਗੁਰਾਂ ਦੇ ਦੁਆਰੇ ਮੁਕਤੀ ਥਿਆਵਦੀ, ਕਰਮ ਨਾ ਮੂਰਖਾ ਕਮਾਈ ਰਾਮ ਦੀ, ਕਰਮ ਨਾ ਮੂਰਖਾ ਕਮਾਈ ਰਾਮ ਦੀ। ਗੁੱਗਾ ਤੇ ਗਪੌੜ ਝੂਠੀਆਂ ਦਲੂਰੀਆਂ, ਗੁਰਾਂ ਬਿਨਾਂ ਹੁੰਦੀਆਂ ਨਾ ਆਸਾਂ ਪੂਰੀਆਂ। ਗੁੱਗਾ ਹੈ ਗਪੌੜ ਝੂਠੀਆਂ ਦਲੂਰੀਆਂ, ਗੁਰਾਂ ਬਿਨਾਂ ਹੁੰਦੀਆਂ ਨਾ ਆਸਾਂ ਪੂਰੀਆਂ। ਸਾਧੂ ਮਿਲੇ ਤਾਂ ਹੀ ਦਿਲ ਸ਼ਾਂਤ ਆਵਦੀ, ਕਰਮ ਨਾ ਮੂਰਖਾ ਕਮਾਈ ਰਾਮ ਦੀ,
ਕਰਮ ਨਾ ਮੂਰਖਾ ਕਮਾਈ ਰਾਮ ਦੀ।
ਦੀਵਾ ਤੇ ਚਿਰਾਗ ਮੂਰਖਾਂ ਦਾ ਪੀਰ ਜੀ, ਜੰਡੀ ਮਾਤਾ ਔਰ ਪਿੱਪਲ ਕਰੀਰ ਜੀ। ਦੀਵਾ ਤੇ ਚਿਰਾਗ ਮੂਰਖਾਂ ਦਾ ਪੀਰ ਜੀ, ਜੰਡੀ ਮਾਤਾ ਔਰ ਪਿੱਪਲ ਕਰੀਰ ਜੀ। ਇਹਨਾਂ ਤਾਈਂ ਝੂਠੀ ਦੁਨੀਆ ਹੈ ਗਾਂਵਦੀ, ਕਰਮ ਨਾ ਮੂਰਖਾ ਕਮਾਈ ਰਾਮ ਦੀ,
ਕਰਮ ਨਾ ਮੂਰਖਾ ਕਮਾਈ ਰਾਮ ਦੀ।
ਕੰਨਾਂ ਰਾਮਾ ਗੁਰੂ ਫਾਹੀ ਕੱਟ ਦੇਣਗੇ, ਰੋਮ ਰੋਮ ਤੇਰੇ ਨਾਮ ਰੱਟ ਦੇਣਗੇ। ਕੰਨਾਂ ਰਾਮਾ ਗੁਰੂ ਫਾਹੀ ਕੱਟ ਦੇਣਗੇ, ਰੋਮ ਰੋਮ ਤੇਰੇ ਨਾਮ ਰੱਟ ਦੇਣਗੇ। ਦੁਨੀਆ ਤਾਂ ਐਵੇਂ, ਦੁਨੀਆ ਤਾਂ ਹੀਰਾ ਜਨਮ ਗੁਆਵਦੀ, ਕਰਮ ਨਾ ਮੂਰਖਾ ਕਮਾਈ ਰਾਮ ਦੀ,
ਕਰਮ ਨਾ ਮੂਰਖਾ ਕਮਾਈ ਰਾਮ ਦੀ।
ਪੂਜੇ ਜੰਡ ਬੋਹੜ ਪਿੱਪਲ ਕਰੀਰ ਨਹੀਂ, ਰਿਧੀ ਸਿੱਧੀ ਵਿੱਚ ਫਸਦੇ ਫਕੀਰ ਨਹੀਂ।
ਪੂਜੇ ਜੰਡ ਬੋਹੜ ਪਿੱਪਲ ਕਰੀਰ ਨਹੀਂ, ਰਿਧੀ ਸਿੱਧੀ ਵਿੱਚ ਫਸਦੇ ਫਕੀਰ ਨਹੀਂ।
ਉਹ ਲਾ ਕੇ ਜੇਠ ਦੇ ਮਹੀਨੇ ਵਿੱਚ ਧੂਣੀਆਂ, ਲਾ ਕੇ ਜੇਠ ਦੇ ਦੁਪਹਿਰੇ ਵਿੱਚ ਧੂਣੀਆਂ, ਉਹ ਅੱਗ ਨਾਲ ਨਹੀਂਓ ਤਪਦੇ।
ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਲਾਂ ਤੋਂ ਪਾਰ ਟੱਪਦੇ।
ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਲਾਂ ਤੋਂ ਪਾਰ ਟੱਪਦੇ।
ਜਿਹੜੇ ਹੋ ਗਏ ਪਿਆਰੇ ਕਰਤਾਰ ਦੇ, ਹੁੰਦੇ ਪ੍ਰਗਟ ਵਿੱਚ ਸੰਸਾਰ ਦੇ।
ਜਿਹੜੇ ਹੋ ਗਏ ਪਿਆਰੇ ਕਰਤਾਰ ਦੇ, ਹੁੰਦੇ ਪ੍ਰਗਟ ਵਿੱਚ ਸੰਸਾਰ ਦੇ।
ਛਿੰਦਾ ਬੁੱਟਰੀ ਆ ਜੱਗ ਤੇ ਮਿਸਾਲ ਵੈ, ਛਿੰਦਾ ਬੁੱਟਰੀ ਆ ਜੱਗ ਤੇ ਮਿਸਾਲ ਵੈ, ਤੇ ਲਾਲ ਕਦੇ ਨਹੀਂਓ ਛਪਦੇ।
ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਲਾਂ ਤੋਂ ਪਾਰ ਟੱਪਦੇ।
ਉਹ ਨਾਮ ਲੈ ਲਿਆ ਜਿਨ੍ਹਾਂ ਨੇ ਸੱਚੇ ਰੱਬ ਦਾ, ਉਹ ਮੰਜ਼ਲਾਂ ਤੋਂ ਪਾਰ ਟੱਪਦੇ।